ਤੁਸੀਂ ਇਹ ਛੱਡੋ ਨਸ਼ੇ ਪੱਤੇ। ਜਿਹੜਾ ਮੇਰੇ ਲਾਗੇ ਆ ਮਜੀਠਾ ਰੋਡ, ਨੌਸ਼ਹਿਰਾ ਪੰਡੋਰੀ, ਨੰਗਲੀ, ਇਹਦੇ ਤੁੰਗਾ ਵਾਲੇ ਪਾਸੋਂ ਜਿਹੜਾ ਫੀਸ ਨਹੀਂ ਦੇ ਸਕਦਾ ਨਾ, ਚਾਹੇ ਉਹਨੂੰ ਜੇ ਸ਼ੌਂਕ ਵੀ ਆ, ਉਹ ਸਕੂਲ ਦਾ ਬੱਚਾ ਵੀ ਆ, ਉਹਨੂੰ ਘਰੋਂ ਪੈਸੇ ਨਹੀਂ ਮਿਲਦੇ, ਉਹ ਮੈਨੂੰ ਮਿਲੇ ਆ ਕੇ, ਮੈਂ ਉਹਦੀ ਵੀ ਸਪੋਰਟ ਕਰਾਂਗਾ। ਇਹਨੂੰ ਵੇਖੋ, ਆ ਨੌਜਵਾਨ ਨੂੰ, ਮੁੰਡੇ ਨੂੰ ਵੇਖੋ, ਨਵੀਂ ਪੀੜ੍ਹੀ ਆ। ਆਪਣਾ ਪੰਜਾਬ ਆ ਜਿਹੜਾ ਛੇਵਾਂ ਦਰਿਆ ਚੱਲ ਰਿਹਾ ਨਸ਼ਿਆਂ ਦਾ, ਇਹਦੇ ਤੋਂ ਬਾਹਰ ਆਵੇ। ਨਸ਼ੇ ਤਿਆਗੋ, ਹੁਣ ਤਾਂ ਜਾਗੋ। ਇਹਨੂੰ ਵੇਖੋ, ਚੰਗੇ ਭਲੇ ਘਰਾਂ ਦੇ ਮੁੰਡੇ ਨਸ਼ੇ ਕਰਦੇ ਪਏ ਨੇ। ਇਹ ਦਿਹਾੜੀਦਾਰ ਮੁੰਡਾ ਟਾਇਲ ਮਿਸਤਰੀ ਦਾ ਕੰਮ ਕਰਦਾ, ਟਾਇਲ ਦਾ ਕਾਰੀਗਰ ਆ। 600, 700, 800 ਰੁਪਏ ਦੀ ਦਿਹਾੜੀ ਆ। ਉਹਦੇ ਵਿੱਚੋਂ ਆਪਣੀ ਡਾਈਟ ਵੀ ਕੱਢਦਾ, ਘਰ ਦਾ ਖਰਚਾ ਵੀ ਕੱਢਦਾ ਹੈ, ਆਪਣੇ ਬਾਕੀ ਖਰਚੇ ਵੀ ਹੁੰਦੇ ਆ, ਉਹ ਵੀ ਕੱਢਦਾ ਹੈ। ਜਿੰਮ ਸਭ ਤੋਂ ਮਹਿੰਗੀ ਗੇਮ ਆ, ਉਹ ਕਰਦਾ ਪਿਆ ਏ। ਤੁਸੀਂ ਇੱਕ ਵਾਰੀ ਆਓ, ਸਾਡੇ ਕੋਲ ਆਓ। ਜਿਹੜਾ ਕੋਈ ਨਸ਼ੇ ਵੀ ਕਰਦਾ ਨਾ, ਉਹ ਵੀ ਸਾਡੇ ਕੋਲ ਆਵੇ, ਅਸੀਂ ਉਹਦੇ ਨਸ਼ੇ ਵੀ ਛਡਾਵਾਂਗੇ।
ਸਰ, ਮੈਂ ਕੰਮ ਤੇ ਆ ਕੇ ਹੀ ਆਪਣਾ ਵਰਕਆਊਟ ਕਰਦਾ। ਕੰਮ ਤੇ ਪਹਿਲੇ ਮੈਂ ਸਵੇਰੇ ਜਾਊਂਗਾ, ਟਾਇਲ ਦਾ ਕੰਮ ਕਰੂੰਗਾ ਸਾਰਾ ਦਿਹਾੜੀ। 2 ਘੰਟੇ ਤੋਂ ਬਾਅਦ ਮੈਂ ਰੈਸਟ ਕਰਕੇ ਮੈਂ ਇੱਥੇ 8 ਵਜੇ, 8:30 ਵਜੇ ਜਿੰਮ 'ਚ ਆ ਜਾਣਾ ਤੇ 10, 10:30 ਵਜੇ ਮੈਂ ਜਿੰਮ ਲਾ ਕੇ ਚੱਲ ਜਾਣਾ ਜੀ।
ਤੋਂ ਮੈਂ ਹਾਂ ਵਿਨੋਦ ਕੁਮਾਰ, ਤੁਸੀਂ ਜੁੜੇ ਹੋ lokraaj tv ਨਾਲ। ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਜਿਹੜੀ ਆ ਕਿ ਨਸ਼ਿਆਂ ਦੇ ਵਿੱਚ, ਦਲਦਲ ਦੇ ਵਿੱਚ ਬੁਰੀ ਤਰ੍ਹਾਂ ਫਸੀ ਆ, ਤਾਂ ਕਈ ਕਈ ਹੀ ਨੌਜਵਾਨ ਜਿਹੜੇ ਆ ਨਸ਼ਿਆਂ ਤੋਂ ਬਚੇ ਨੇ, ਤਾਂ ਜਿੰਮ ਲਾ ਰਹੇ ਨੇ, ਐਕਸਾਈਜ਼ ਲਾ ਰਹੇ ਨੇ। ਅੱਜ ਇਸੇ ਤਰ੍ਹਾਂ ਹੀ ਸਾਡੇ ਨਾਲ ਨੌਜਵਾਨ ਜੁੜਿਆ ਵੀਰ ਹੈ, ਮਿਹਨਤਾਂ ਕਰਕੇ ਐਕਸਾਈਜ਼ ਲਾ ਲਾ ਕੇ ਜਿਹੜਾ ਆ ਉਹਦੇ ਵੱਲੋਂ ਜਿਹੜਾ ਸਰੀਰ ਬਣਾਇਆ ਗਿਆ। ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਤੁਹਾਨੂੰ ਤਸਵੀਰਾਂ ਵੀ ਉਸ ਨੌਜਵਾਨ ਦੀਆਂ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜਾ ਦੇਖ ਸਕਦੇ ਹੋ ਕਿ ਜਿਹੜਾ ਸਰੀਰ ਆ ਉਹ ਮਿਹਨਤ ਕਰਕੇ ਜਿਹੜਾ ਆ ਜਿੰਮ ਲਗਾ ਕੇ ਉਹਨੇ ਜਿਹੜਾ ਤਿਆਰ ਕੀਤਾ ਗਿਆ ਆ। ਤਸਵੀਰਾਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤੇ ਕਿਸ ਤਰ੍ਹਾਂ ਜਿਹੜਾ ਨੌਜਵਾਨ ਵੱਲੋਂ ਜਿਹੜਾ ਸਰੀਰ ਜਿਹੜਾ ਤਿਆਰ ਕੀਤਾ ਗਿਆ। ਇਹ ਤੋਂ ਹੀ ਜਿਹੜੀ ਆ ਜਿਹੜੇ ਨਸ਼ੇ ਕਰਦੇ ਨੌਜਵਾਨ, ਉਹਨਾਂ ਨੂੰ ਸੇਧ ਲੈਣੀ ਚਾਹੀਦੀ ਆ ਕਿ ਆਪਾਂ ਵੀ ਇਸੇ ਤਰ੍ਹਾਂ ਦਾ ਸਰੀਰ ਬਣਾਈਏ। ਨਸ਼ੇ ਦੇ ਵਿੱਚ ਕੁਛ ਨਹੀਂ ਰੱਖਿਆ, ਨਸ਼ੇ ਦੇ ਨਾਲ ਲੋਕਾਂ ਦੇ ਜਿਹੜੇ ਘਰ ਜਿਹੜੇ ਆ ਬਰਬਾਦ ਹੋ ਰਹੇ ਨੇ। ਤਾਂ ਤਸਵੀਰਾਂ ਤੇ ਤੁਹਾਨੂੰ ਦਿਖਾਈਆਂ ਕਿਸ ਤਰ੍ਹਾਂ ਜਿਹੜਾ ਨੌਜਵਾਨ ਨੇ ਸਰੀਰ ਤਿਆਰ ਕੀਤਾ। ਗੱਲਬਾਤ ਵੀ ਕਰਾਂਗੇ ਉਹਨਾਂ ਨਾਲ। ਹਾਂਜੀ, ਅੰਸ਼ੂ ਜੀ, ਕੀ ਕਹਿਣਾ ਚਾਹੁੰਦੇ ਹੋ? ਪਰਿਵਾਰ ਦੇ ਵਿੱਚ ਪਹਿਲਾਂ ਤਾਂ ਦੱਸੋ ਕੌਣ ਕੌਣ ਨੇ?
ਮੰਮੀ, ਡੈਡੀ, ਸਿਸਟਰ ਹੋਣੀ, ਭਰਾ ਵੀ ਆ ਦੋ, ਤੇ ਹੋਰ ਬਸ ਦੋ ਭਰਾ ਹੀ ਆ ਤੇ ਸਿਸਟਰ ਸੁਸਟਰ ਜੋ ਵੀ।
ਤੇ ਕੀ ਕੰਮ ਕਰਦੇ?
ਕੰਮ ਸਰ ਮੈਂ ਟਾਇਲ ਦਾ ਕਰਦਾ, ਟਾਇਲ ਦਾ ਕੰਮ ਕਰਦਾ, ਮਿਸਤਰੀ ਜਿਹਨੂੰ ਕਹਿੰਦੇ ਆ, ਮਿਸਤਰੀ ਦਾ ਕੰਮ ਕਰਦਾ। ਮੈਂ ਟਾਇਲ ਲਾਉਣਾ ਘਰਾਂ ਦੇ ਵਿੱਚ ਜਾ ਕੇ। ਹਾਂਜੀ।
ਤਾਂ ਕਿਸ ਤਰ੍ਹਾਂ ਜਿਹੜਾ ਟਾਈਮ ਦਿੰਦੇ ਆ ਆਪਣੇ ਜਿਹੜੇ ਜਿੰਮ ਦੇ ਵਿੱਚ ਐਕਸਾਈਜ਼ ਲਾਉਂਦੇ?
ਸਰ, ਮੈਂ ਨਾ ਟਾਇਲ ਦਾ ਕੰਮ ਸਵੇਰੇ ਜਾ ਕੇ, ਸਵੇਰੇ ਜੋ ਵੀ 9 ਵਜੇ ਜਾ ਕੇ ਸ਼ਾਮ ਨੂੰ 6 ਵਜੇ ਆਉਣਾ। 6 ਵਜੇ ਤੋਂ ਬਾਅਦ ਮੈਂ 2 ਘੰਟੇ ਰੈਸਟ ਕਰ ਲੈਂਦਾ ਮੈਂ, ਤੇ ਰੈਸਟ ਕਰਨ ਤੋਂ ਬਾਅਦ ਮੈਂ 8 ਵਜੇ ਤੱਕ ਮੈਂ ਜਿੰਮ ਆ ਜਾਣਾ, ਤਾਂ 8, 10:30 ਵਜੇ ਤੱਕ ਮੈਂ ਚੱਲ ਜਾਣਾ ਫਿਰ ਜਿੰਮ ਲਾ ਕੇ ਸਰ। 1:30 ਤੋਂ 2 ਚੱਲ ਜਾਣਾ ਮੈਂ ਘਰੇ।
ਤੇ ਕਿਸ ਤਰ੍ਹਾਂ ਦੇਖਦੇ ਕਿ ਟਾਇਲ ਦਾ ਕੰਮ ਕਰਦੇ ਹੋ, 500-600 ਰੁਪਈਆ ਦਿਹਾੜੀ ਆ, ਤਾਂ ਕਿਸ ਤਰ੍ਹਾਂ ਜਿਹੜੀ ਡਾਈਟ ਵਗੈਰਾ ਦਾ ਕਿਸ ਤਰ੍ਹਾਂ ਕਰਦੇ ਹੋ? ਘਰ ਦਾ ਖਰਚਾ ਕਿੱਦਾਂ ਕਰਦੇ ਆ, ਡਾਈਟ ਵਗੈਰਾ ਦਾ ਕਿਸ ਤਰ੍ਹਾਂ ਕਰਦੇ?
ਸਰ, ਮੈਂ ਸਭ ਤੋਂ ਪਹਿਲਾਂ ਮੈਂ ਇਹ ਕਹੂੰਗਾ ਕਿ ਸਰ, ਮੈਂ ਪਹਿਲਾਂ ਨਾ ਲੇਬਰ ਹੁੰਦਾ ਸੀ। ਹੁਣ ਜੋ ਵੀ ਤੁਹਾਡੇ ਸਾਹਮਣੇ ਬੋਡੀ ਆ, ਇਹ ਪਹਿਲਾਂ ਦਰਅਸਲ ਨਹੀਂ ਸੀ। ਇਹ 2-4 ਸਾਲ ਦੀ ਮਿਹਨਤ ਹੈ ਮੇਰੀ ਇਹ। ਤੇ 2-4 ਸਾਲ ਪਹਿਲੇ ਸਰ ਮੈਂ ਇਤਨਾ ਦਾ ਨਹੀਂ, 2-4 ਸਾਲ ਮੈंने 200-250 ਰੁਪਏ ਦਿਹਾੜੀ ਸੀ ਤੇ 200-400 ਦਿਹਾੜੀ ਵਿੱਚ ਮੈਂ ਆਪਣੇ ਡਾਈਟ ਦਾ ਖਰਚਾ ਨਹੀਂ ਕੱਢ ਪਾਉਂਦਾ ਸੀ। ਤੇ ਮੈਂ ਜੋ ਵੀ ਘਰ ਦਾ ਮੇਰਾ ਖਾਣਾ ਹੁੰਦਾ ਹੈ, ਰੋਟੀ ਪਾਣੀ ਜੋ ਵੀ, ਮਤਲਬ ਚਾਵਲ ਵਗੈਰਾ ਜੋ ਵੀ, ਉਹ ਮੈਂ ਖਾ ਕੇ ਸੋ ਜਾਣਾ ਸੀ ਐਕਸਰਸਾਈਜ਼ ਲਾ ਕੇ। ਤੇ ਹੁਣ ਜਿਹੜਾ ਮੈਂ ਮਿਸਤਰੀ, ਟਾਇਲ ਦਾ ਮਿਸਤਰੀ ਆ, ਤੇ ਹੁਣ ਮੇਰੀ 600 700 ਜਿੰਨੀ ਵੀ ਮੇਰੀ ਦਿਹਾੜੀ ਆ, ਉਹਦੇ ਵਿੱਚ ਮੈਂ 200-250 ਰੁਪਏ ਖਰਚ ਲੈਂਦਾ, ਬਾਕੀ ਆਪਣੇ ਘਰ ਦਾ ਜੋ ਵੀ ਆ ਸਰਕਲ ਚਲਾਉਂਦਾ ਮੈਂ ਆਪਣਾ।
ਤਾਂ ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਕੌਣ-ਕੌਣ ਕਮਾਉਣ ਵਾਲਾ ਹੈ ਤੇ ਕਿਸ ਤਰ੍ਹਾਂ ਜਿਹੜਾ ਘਰ ਦਾ ਜਿਹੜਾ ਤੁਹਾਡਾ ਗੁਜ਼ਾਰਾ ਜਿਹੜਾ ਹੁੰਦਾ?
ਸਰ, ਪਰਿਵਾਰ ਵਿੱਚ ਡੈਡੀ ਹੈਗੇ, ਮੰਮੀ ਹੈਗੇ, ਪਰ ਮੰਮੀ ਕੰਮ ਨਹੀਂ ਕਰਦੇ, ਡੈਡੀ ਕੰਮ ਕਰਦੇ ਆ। ਪਰ ਸੱਤ ਪਰਿਵਾਰ ਦੇ ਨਾਲ ਇੱਕ ਕੰਮ ਕਰੇਗਾ ਤਾਂ ਨਹੀਂ ਸਰ ਚੱਲਦਾ, ਤੇ ਮੈਨੂੰ ਵੀ ਕੁਝ ਹੈਲਪ ਕਰਨਾ ਪੈਂਦਾ। ਜ਼ਿਆਦਾਤਰ ਤਾਂ ਮੇਰੀ ਹੈਲਪ ਆ ਸਰ। ਮੈਂ ਇਹ ਕਹੂੰਗਾ ਕਿ ਮੈਂ ਕੰਮ ਕਰਦਾ ਫਿਰ ਹੀ ਘਰ ਚੱਲਦਾ ਸੀ।
ਤਾਂ ਇਹ ਵੀ ਗੱਲ ਕਰੀਏ, ਕਿਸ ਤਰ੍ਹਾਂ ਜਿਹੜੀ ਆ ਬੋਡੀ ਜਿਹੜੀ ਤੁਹਾਡੇ ਵੱਲੋਂ ਤਿਆਰ ਕੀਤੀ ਗਈ ਹੈ, ਐਕਸਾਈਜ਼ ਦਾ ਸਮਾਂ ਕਿਸ ਤਰ੍ਹਾਂ ਦਿੰਦੇ ਜੇ, ਐਕਸਾਈਜ਼ ਨੂੰ ਕਿੰਨੇ ਵਜੇ ਐਕਸਾਈਜ਼ ਜਿਹੜੀ ਲਗਾਈ ਜਾਂਦੀ ਹੈ? ਜਿਹੜਾ ਆਪਣਾ ਕਾਰੋਬਾਰ ਕਰਕੇ, ਟਾਇਲ ਦਾ ਕੰਮ ਕਰਕੇ, ਦਿਹਾੜੀ ਲਗਾ ਕੇ, ਉਸ ਤੋਂ ਬਾਅਦ ਹੀ ਜਿਹੜਾ ਐਕਸਾਈਜ਼ ਜਿਹੜੀ ਲਗਾਈ ਜਾਂਦੀ?
ਸਰ, ਮੈਂ ਕੰਮ ਤੇ ਆ ਕੇ ਹੀ ਆਪਣਾ ਵਰਕਆਊਟ ਕਰਦਾ। ਕੰਮ ਤੇ ਪਹਿਲਾਂ ਮੈਂ ਸਵੇਰੇ ਜਾਊਂਗਾ, ਟਾਇਲ ਦਾ ਕੰਮ ਕਰੂੰਗਾ, 6 ਵਜੇ ਮੇਰੀ ਛੁੱਟੀ ਹੁੰਦੀ ਆ ਤੇ 2 ਘੰਟੇ ਤੋਂ ਬਾਅਦ ਮੈਂ ਰੈਸਟ ਕਰਕੇ ਮੈਂ ਇੱਥੇ 8 ਵਜੇ, 8:30 ਵਜੇ ਜਿੰਮ 'ਚ ਆ ਜਾਣਾ ਤੇ 10, 10:30 ਵਜੇ ਮੈਂ ਜਿੰਮ ਲਾ ਕੇ ਚੱਲ ਜਾਣਾ ਜੀ।
ਇਸ ਤਰ੍ਹਾਂ ਦੇਖਦੇ ਕਿ ਕਾਫੀ ਜਿਹੜੇ ਤੁਸੀਂ ਆਪਣੇ ਇਲਾਕੇ ਦੇ ਵਿੱਚ ਰਾਮਨਗਰ ਦੇ ਵਿੱਚ ਰਹਿੰਦੇ ਹੋ, ਤਾਂ ਤੁਹਾਡੇ ਹੋਰ ਵੀ ਜਿਹੜੇ ਯਾਰ ਦੋਸਤ ਦੇਖੇ ਆ, ਉਹਨਾਂ ਨੂੰ ਵੀ ਲਾਉਂਦੇ ਜੇ ਇੱਧਰ ਕਿ ਐਕਸਾਈਜ਼ ਲਾਓ, ਨਸ਼ੇ ਵਗੈਰਾ ਨਾ ਕਰੋ? ਕਾਫੀ ਲੋਕ ਨੇ ਇੱਥੇ।
ਸਰ, ਕਾਫੀ ਮੇਰੇ ਯਾਰ ਦੋਸਤ ਸਰ ਕਾਫੀ ਹੈਗੇ ਆ। ਉਹਨਾਂ ਨੂੰ ਮੈਂ ਇਹੋ ਕਹਿਣਾ ਕਿ ਤੁਸੀਂ ਨਸ਼ੇ ਨਾ ਕਰੋ, ਜਿੰਮ ਆਓ ਮੇਰੇ ਨਾਲ, ਜਿੰਮ ਲਾਓ, ਵਧੀਆ ਬੋਡੀ ਬਣਾਓ। ਮੈਨੂੰ ਵੇਖ ਕੇ ਤੇ ਘੱਟੋ ਘੱਟ ਬਣਾਓ ਬੋਡੀ। ਜੇ ਕਿਸੇ ਨੂੰ ਨਹੀਂ ਵੇਖਣਾ ਤੇ ਮੈਂ ਤੁਹਾਡੇ ਸਾਹਮਣੇ ਜੋ ਵੀ ਰਿਜ਼ਲਟ ਹੈ ਤੇ ਮੇਰੇ ਤੁਸੀਂ ਵੇਖਣ ਦੇ ਸਰ, ਜੋ ਵੀ ਮੈਂ ਹੈਗਾ ਹਾਲੇ। ਤੇ ਇਹੋ ਹੀ ਆ ਕਿ ਮੈਂ ਕਹੂੰਗਾ ਇਹ ਕਿ ਮਤਲਬ ਕਿ ਜਿਹੜੇ ਵੀ ਸਾਡੇ ਯਾਰ ਦੋਸਤ ਜਿੰਨੇ ਵੀ ਅੰਮ੍ਰਿਤਸਰ ਦੇ ਜਿੰਨੇ ਵੀ ਮੁੰਡੇ ਹੈਗੇ ਆ, ਉਹਨਾਂ ਨੂੰ ਮੈਂ ਇਹ ਕਹੂੰਗਾ ਕਿ ਨਸ਼ੇ ਛੱਡੋ ਤੇ ਆਓ ਜਿਮ ਬਸ।
ਇਸ ਤਰ੍ਹਾਂ ਦੇਖਦੇ ਕਿ ਯਾਰ ਦੋਸਤ ਤੇਰੇ ਦੇਖਦੇ ਨਹੀਂ ਆ ਕਿ ਅੰਸ਼ੂ ਦਾ ਸਰੀਰ ਵੇਖੋ ਕਿਸ ਤਰ੍ਹਾਂ ਦਾ ਹੈ, ਆਪਣੇ ਸਰੀਰ ਵੱਲ ਜਦੋਂ ਝਾਤ ਮਾਰਦੇ ਨੇ ਤਾਂ ਕਹਿੰਦੇ ਨਹੀਂ ਆ ਕਿ ਇਹ ਕਿਸ ਤਰ੍ਹਾਂ ਯਾਰ ਆਪਣਾ ਸਰੀਰ ਵੇਖ ਅੰਸ਼ੂ ਦਾ ਤੇ ਸਾਡਾ ਸਰੀਰ ਵੇਖ?
ਸਰ, ਪਹਿਲਾਂ ਮੈਂ ਬੜਾ ਪਤਲਾ ਹੁੰਦਾ, ਹੁਣ ਚਲੋ ਜੋ ਵੀ ਆ, ਤੇ ਹੁਣ ਮੈਨੂੰ ਕਹਿੰਦੇ ਕਿ ਮੈਂ ਅੰਸ਼ੂ ਵਾਂਗੂ ਸਰੀਰ ਬਣਾ। ਮੈਂ ਕਿਹਾ ਭਰਾ, ਮੇਰੇ ਤੋਂ ਵੱਧ ਕੇ ਬਣਾ, ਤੇ ਪਰ ਤੂੰ ਜਿੰਮ ਤੇ ਆਪ ਸਭ ਤੋਂ ਪਹਿਲਾਂ ਜਿੰਮ ਤੇ ਆਓ। ਜਿੰਮ ਤੇ ਤੁਸੀਂ ਆਉਂਦੇ ਹੀ ਨਹੀਂ ਤੇ ਜਿੰਮ ਕਿੱਦਾਂ ਸਰੀਰ ਬਣਾ ਲਓਗੇ? ਜਿੰਮ ਤੇ ਆਓ ਪਹਿਲਾਂ, ਸਭ ਤੋਂ ਪਹਿਲਾਂ ਜਿੰਮ ਆਣਾ, ਫਿਰ ਸਰੀਰ ਬਣੇਗਾ।
ਤਾਂ ਇਹ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿ ਪਹਿਲਾ ਕੰਪੀਟੀਸ਼ਨ ਕਦੋਂ ਲੜਿਆ ਸੀ ਤੇ ਹੁਣ ਜਿਹੜੇ ਕਿੰਨੇ ਕੰਪੀਟੀਸ਼ਨ ਹੁਣ ਤੱਕ ਜਿਹੜੇ ਕੀਤੇ ਗਏ ਤੁਹਾਡੇ ਵੱਲੋਂ?
ਸਰ, ਮੈਂ ਪਹਿਲਾ ਕੰਪੀਟੀਸ਼ਨ ਮੈਂ 2 ਸਾਲ ਪਿੱਛੇ, ਮੈਂ ਮਤਲਬ ਕਿ 2023 ਦੇ ਵਿੱਚ, 2023 ਦੇ ਵਿੱਚ ਮੈਂ ਲੜਿਆ ਕੰਪੀਟੀਸ਼ਨ। ਉਦੋਂ ਮੈਂ ਆਈ ਸੀ ਮੇਰੀ ਸੈਕੰਡ ਪਲੇਸ ਤੇ ਮੈਂ 6 ਕੰਪੀਟੀਸ਼ਨ ਟੋਟਲ ਖੇਡੇ ਆ ਤੇ 6 ਵਿੱਚ ਮੇਰੇ 6 ਵਿੱਚ 4 ਮੇਰੇ ਜਿਹੜੇ ਆ ਉਹ ਮੇਰੀ ਸੈਕੰਡ ਸੈਕੰਡ ਪਈ ਤੇ ਮੈਂ ਹੁਣ 12 ਤਰੀਕ ਦਾ ਕੰਪੀਟੀਸ਼ਨ ਖੇਡਿਆ, ਉਹ 'ਚ ਮੇਰੀ ਫਸਟ ਪਈ। ਹਾਂਜੀ।
ਤਾਂ ਕਿਸ ਤਰ੍ਹਾਂ ਦੇਖਦੇ ਕਿ ਜਿਸ ਤਰ੍ਹਾਂ ਆਪਣੇ ਜਿਹੜੇ ਤੁਹਾਡੇ ਗੁਰੂ ਨੇ, ਜਿਹੜੇ ਕੋਚ ਨੇ ਜਿਹੜੇ ਜਿਮ ਦੇ, ਉਹਨਾਂ ਵੱਲੋਂ ਕਿੰਨੀ ਕੁ ਤੁਹਾਡੀ ਜਿਹੜੀ ਹੈਲਪ ਕੀਤੀ ਗਈ ਹੈ ਇਸ ਵਕਤ?
ਸਰ, ਗੁਰੂ ਦਾ ਬਹੁਤ ਜ਼ਿਆਦਾ ਹੈਲਪ ਹੈ ਮੇਰਾ, ਮੈਂ ਤੁਹਾਨੂੰ ਕੁਝ ਕਹਿ ਨਹੀਂ ਸਕਦਾ, ਮੇਰੇ ਕੋਲ ਸ਼ਬਦ ਨਹੀਂ ਹੈਗਾ ਕਹਿਣ ਲਈ ਉਹਨਾਂ ਲਈ। ਜਿੰਮ ਦਾ ਅੱਜ ਤੱਕ ਮੇਰੇ ਕੋਲ ਕਦੀ ਫੀਸ ਨਹੀਂ ਮੰਗੇ, 3-4 ਸਾਲ ਹੋ ਗਏ ਮੈਨੂੰ, ਕਦੀ ਮੇਰੇ ਕੋਲ ਅੱਜ ਤੱਕ ਫੀਸ ਨਹੀਂ। ਕਦੀ ਮੈਂ ਜੇ ਮੈਂ ਉਸਤਾਦ ਕੋਲ ਮੈਂ ਪੈਸੇ ਮੰਗ ਵੀ ਲਾ ਕਿ ਮੈਨੂੰ ਉਸਤਾਦ ਲੋੜ ਹੈ ਪੈਸੇ, ਉਹ ਪੈਸੇ ਮੇਰੇ ਹੈਲਪ ਕਰ ਦਿੰਦੇ, ਡਾਈਟ ਦਾ ਹੀ ਮੈਨੂੰ ਖਰਚਾ ਕਦੇ ਕਦੇ ਦੇ ਦਿੰਦੇ ਸੀ। ਹਾਂਜੀ।
ਤਾਂ ਦੇਖਿਆ, ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਮੇਰੇ ਕੋਚ ਨੇ ਉਹਨਾਂ ਦਾ ਬਹੁਤ ਜਿਹੜਾ ਮੈਂ ਧੰਨਵਾਦੀ ਹਾਂ ਕਿ ਉਹਨਾਂ ਵੱਲੋਂ ਜਿਹੜਾ ਮੈਨੂੰ ਕੋਈ ਜਿੰਮ ਦੀ ਕੋਈ ਫੀਸ ਨਹੀਂ ਲਿੱਤੀ ਗਈ, ਡਾਈਟ ਵਗੈਰਾ ਵੀ ਜਿਹੜੀ ਉਹਨਾਂ ਵੱਲੋਂ ਦਿੱਤੀ ਜਾਂਦੀ ਆ। ਤਾਂ ਇਸੇ ਤਰ੍ਹਾਂ ਹੀ ਮੈਂ ਜਿਹੜਾ ਸਰੀਰ ਤਿਆਰ ਕੀਤਾ। ਤਾਂ ਹੋਰ ਵੀ ਗੱਲਬਾਤ ਕਰਦੇ। ਤਾਂ ਹੁਣ ਜਿਹੜਾ ਨੈਕਸਟ ਕੋਈ ਕੰਪੀਟੀਸ਼ਨ ਹੋਏਗਾ ਤੇ ਕਿਸ ਤਰ੍ਹਾਂ ਦਾ ਤੁਹਾਡੇ ਵੱਲੋਂ ਜਿਹੜੀ ਪਰਫਾਰਮੈਂਸ ਦਿੱਤੀ ਜਾਏਗੀ?
ਸਰ, ਨੈਕਸਟ ਕੰਪੀਟੀਸ਼ਨ ਖੇਡਾਂਗੇ, ਸਭ ਤੋਂ ਅੱਗੇ ਜਾਵਾਂਗੇ ਸਰ। ਮੇਰਾ ਇੱਕੋ ਗੋਲ ਆ ਅੱਗੇ ਜਾ ਕੇ ਮੈਂ ਓਲੰਪੀਆ ਖੇਡਣਾ, ਓਲੰਪੀਆ ਵਰਲਡ ਜਿਹਨੂੰ ਕਹਿੰਦੇ ਵਰਲਡ, ਉਹ ਆਪਾਂ ਉਹ ਖੇਡਾਂਗੇ ਜਾ ਕੇ। ਇਹ ਮੇਰਾ ਸੁਪਨਾ ਹੈਗਾ ਤੇ ਮੈਂ ਇਹ ਜ਼ਰੂਰ ਲੈ ਕੇ ਆਊਂਗਾ। ਅੱਜ 2 ਸਾਲ ਬਾਅਦ ਆਵੇ, 3 ਸਾਲ ਬਾਅਦ ਆਵੇ, 5 ਸਾਲ ਬਾਅਦ ਆਵੇ, ਪਰ ਲੈ ਕੇ ਜ਼ਰੂਰ ਮੈਂ ਆਊਂਗਾ। ਇਸੇ ਮੀਡੀਆ ਤੋਂ ਮੈਂ ਦੁਬਾਰਾ ਤੁਹਾਨੂੰ ਫੇਰ ਵੇਖੂੰਗਾ ਮੈਂ।
ਕੀ ਕਹਿਣਾ, ਕਿਸ ਤਰ੍ਹਾਂ ਆਪਣਾ ਜਿਹੜਾ ਅੱਗੇ ਜਿਹੜਾ ਸਰੀਰ ਕਿਸ ਤਰ੍ਹਾਂ ਤਿਆਰ ਕਰੋਗੇ, ਕਿੰਨੀ ਕੁ ਮਿਹਨਤ ਜਿਹੜੀ ਆ ਹੋਰ ਵੀ ਜਿਹੜੀ ਤੁਹਾਡੇ ਵੱਲੋਂ ਜਾਰੀ ਕੀਤੀ ਹੈ?
ਸਰ, ਮਿਹਨਤ ਤੇ ਮੇਰੀ ਬੜੀ ਜਾਰੀ ਆ। ਮਿਹਨਤ ਨੂੰ ਮੈਂ ਇੰਨਾ ਅੱਗੇ ਲੈ ਜਾਊਂਗਾ ਕਿ ਕਹਿਣਗੇ ਮੇਰੇ ਜਿਹੜੇ ਵੀ ਯਾਰ ਦੋਸਤ ਹੈ, ਜਿਹੜੇ ਮੇਰੇ ਮਿੱਤਰ ਹੈਗੇ ਆਪਣੇ, ਸਾਰਿਆਂ ਨੂੰ ਮੈਂ ਇਹੋ ਕਹੂੰਗਾ ਕਿ ਆਓ ਬਾਈ, ਪਹਿਲੇ ਜਿਮ ਲਗਾਏ।
ਜਿਹੜੇ ਨੌਜਵਾਨ ਨਸ਼ਿਆਂ ਦੇ ਵਿੱਚ ਫਸੇ ਨੇ, ਘਰਾਂ ਦੇ ਮਾਵਾਂ ਦੇ ਜਿਹੜੇ ਇਕਲੌਤੇ ਪੁੱਤ ਵੀ ਕਈ ਵਾਰੀ ਨਸ਼ਿਆਂ ਦੀ ਚਪੇਟ ਦੇ ਵਿੱਚ ਆ ਕੇ ਉਹਨਾਂ ਦੀ ਡੈਥ ਵੀ ਹੋ ਚੁੱਕੀ ਆ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋ, ਕੀ ਅਪੀਲ ਕਰਨਾ ਚਾਹੋਗੇ?
ਸਰ, ਮੈਂ ਇਹੋ ਅਪੀਲ ਕਰਨਾ ਚਾਹੂੰਗਾ ਕਿ ਜਿਹੜੇ ਮੇਰੇ ਮਤਲਬ ਕਿ ਨਸ਼ੇ ਤੋਂ ਜਿਹੜੇ ਹੈਗੇ ਮੁੰਡੇ ਲੱਗੇ ਆ, ਉਹ ਦੂਰ ਰਹੋ ਤੇ ਜਿਮ ਆਓ ਆਪਣਾ, ਦੱਤਾ ਫਿਟਨੈਸ ਜਿਮ ਹੈਗਾ ਜੇ ਆਪਣਾ। ਇੱਥੇ ਆਣ ਕੇ ਮੇਰਾ ਭਰਾ ਸਭ ਤੋਂ ਪਹਿਲੇ ਆਪਣਾ ਵਰਕਆਊਟ ਆਪਾਂ ਸ਼ੁਰੂ ਕਰੋ, ਵਰਕਆਊਟ ਸ਼ੁਰੂ ਕਰੋ ਤੇ ਬੋਡੀ ਆਪੇ ਆਪ ਤੁਹਾਡਾ ਬਣੇਗਾ ਜੀ।
ਤਾਂ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਨੌਜਵਾਨਾਂ ਨੂੰ ਉਹਨੇ ਅਪੀਲ ਕੀਤੀ ਆ ਕਿ ਨਸ਼ੇ ਛੱਡੋ, ਨਸ਼ੇ ਦੇ ਵਿੱਚ ਕੁਝ ਨਹੀਂ ਰੱਖਿਆ, ਜਿਹੜਾ ਜਿੰਮ ਵਗੈਰਾ ਐਕਸਾਈਜ਼ ਵਗੈਰਾ ਲਗਾਈ ਜਾਵੇ ਤਾਂ ਜੋ ਜਿਹੜਾ ਆ ਆਪਣਾ ਸਰੀਰ ਦਾ ਜਿਹੜਾ ਧਿਆਨ ਰੱਖਿਆ ਜਾ ਸਕੇ। ਤਾਂ ਕੋਚ ਸਾਹਿਬ ਵੀ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਉਹਨਾਂ ਵੱਲੋਂ ਜਿਹੜਾ ਆ ਇਹ ਵੀਰ ਨੂੰ ਜਿਹੜੀ ਆ ਪੂਰੀ ਪ੍ਰੈਕਟਿਸ ਦਿੱਤੀ ਆ, ਐਕਸਾਈਜ਼ ਕਰਵਾਈ ਗਈ ਆ, ਤਾਂ ਹੀ ਜਿਹੜੀ ਹੈ ਇਸ ਦੀ ਬੋਡੀ ਬਣੀ ਆ। ਤਾਂ ਕੋਚ ਸਾਹਿਲ ਦੱਤਾ ਜੀ ਵੀ ਗੱਲਬਾਤ ਕਰਾਂਗੇ, ਦੱਤਾ ਫਿਟਨੈਸ ਦੇ ਨੇ। ਹਾਂਜੀ ਦੱਤਾ ਜੀ, ਕੀ ਕਹਿਣਾ ਚਾਹੁੰਦੇ ਵੀਰ ਦੇ ਬਾਰੇ, ਕਿੰਨੇ ਕੁ ਮੁੰਡੇ ਜਿਹੜੇ ਅੱਜ ਤੱਕ ਤੁਸੀਂ ਤਿਆਰ ਕਰ ਦਿੱਤੇ?
ਸਤਿ ਸ਼੍ਰੀ ਅਕਾਲ, ਰਾਮ ਰਾਮ ਸਾਰੇ ਵੀਰਾਂ ਨੂੰ। ਤੁਹਾਡੇ ਮਾਧਿਅਮ ਤੋਂ ਮੈਂ ਇਹੀ ਕਹਿਣਾ ਚਾਹੂੰਗਾ ਵੀ ਇਹਨੂੰ ਵੇਖੋ, ਆ ਨੌਜਵਾਨ ਨੂੰ, ਮੁੰਡੇ ਨੂੰ ਵੇਖੋ, ਨਵੀਂ ਪੀੜ੍ਹੀ ਆ। ਆਪਣਾ ਪੰਜਾਬ ਆ ਜਿਹੜਾ ਛੇਵਾਂ ਦਰਿਆ ਚੱਲ ਰਿਹਾ ਨਸ਼ਿਆਂ ਦਾ, ਇਹਦੇ ਤੋਂ ਬਾਹਰ ਆਵੇ। ਨਸ਼ੇ ਤਿਆਗੋ, ਹੁਣ ਤਾਂ ਜਾਗੋ। ਇਹਨੂੰ ਵੇਖੋ, ਚੰਗੇ ਭਲੇ ਘਰਾਂ ਦੇ ਮੁੰਡੇ ਨਸ਼ੇ ਕਰਦੇ ਪਏ ਨੇ। ਇਹ ਦਿਹਾੜੀਦਾਰ ਮੁੰਡਾ ਆਪਣਾ ਟੈਲ ਮਿਸਤਰੀ ਦਾ ਕੰਮ ਕਰਦਾ, ਟੈਲ ਦਾ ਕਾਰੀਗਰ ਆ। 600-700, 800 ਰੁਪਏ ਦੀ ਦਿਹਾੜੀ ਆ। ਉਹਦੇ ਵਿੱਚੋਂ ਆਪਣੀ ਡਾਈਟ ਵੀ ਕੱਢਦਾ, ਘਰ ਦਾ ਖਰਚਾ ਵੀ ਕੱਢਦਾ ਆ, ਆਪਣੇ ਬਾਕੀ ਖਰਚੇ ਵੀ ਹੁੰਦੇ ਆ, ਉਹ ਵੀ ਕੱਢਦਾ ਆ। ਜਿੰਮ ਸਭ ਤੋਂ ਮਹਿੰਗੀ ਗੇਮ ਆ, ਉਹ ਕਰਦਾ ਪਿਆ ਏ। ਸਭ ਤੋਂ ਪਹਿਲਾਂ ਮਿਹਨਤ ਆ, ਮਿਹਨਤ ਕਰੋ ਆ ਕੇ। ਤੁਸੀਂ ਇੱਕ ਵਾਰੀ ਆਓ, ਸਾਡੇ ਕੋਲ ਆਓ, ਜਿਹੜਾ ਕੋਈ ਨਸ਼ੇ ਵੀ ਕਰਦਾ ਨਾ, ਉਹ ਵੀ ਸਾਡੇ ਕੋਲ ਆਵੇ, ਅਸੀਂ ਉਹਦੇ ਨਸ਼ੇ ਵੀ ਛਡਾਵਾਂਗੇ।
ਕੋਈ ਵੀ ਨੌਜਵਾਨ ਇੱਕ ਵਾਰੀ ਆਵੇ ਤੇ ਸਹੀ, ਉੱਠੇ ਤੇ ਸਹੀ ਬੈੱਡ ਤੋਂ, ਆ ਨਸ਼ਿਆਂ ਨੂੰ ਛੱਡੇ ਤੇ ਸਹੀ, ਇੱਕ ਵਾਰੀ ਹਿੰਮਤ ਕਰੇ ਆਉਣ ਦੀ। ਜੇ ਇਹ ਕਰ ਸਕਦਾ ਆ, ਮੈਂ ਕਰ ਸਕਦਾ ਆ। ਮੇਰੇ ਜਿੰਮ ਦੇ 100 125 ਮੁੰਡਾ, ਜੇ ਉਹ ਕਰ ਸਕਦਾ ਨਾ, ਕੋਈ ਵੀ ਕਰ ਸਕਦਾ। ਮੈਂ ਆਪਣਾ ਦੱਸਦਾ, ਅੰਮ੍ਰਿਤਸਰ ਪੰਜਾਬ ਦੱਤਾ ਫਿਟਨੈਸ ਜਿੰਮ ਹੈਗਾ ਆਪਣਾ, ਠੀਕ ਆ। ਸਾਡੇ ਕੋਲ ਆਓ, ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ। ਜਿਹੜਾ ਨਸ਼ੇ ਤੇ ਆ, ਉਹਦਾ ਨਸ਼ਾ ਵੀ ਛਡਾਵਾਂਗੇ। ਜਿੰਨੇ ਕੋਈ ਗੇਮ ਕਰਨੀ ਆ, ਅਸੀਂ ਉਹਦੀ ਗੇਮ ਵਿੱਚ ਵੀ ਹੈਲਪ ਕਰਾਂਗੇ, ਭਾਵੇਂ ਪਾਵਰ ਲਿਫਟਿੰਗ ਦੀ ਹੋਵੇ, ਭਾਵੇਂ ਤੁਹਾਡੀ ਵੇਟ ਲਿਫਟਿੰਗ ਦੀ ਹੋਵੇ, ਭਾਵੇਂ ਤੁਹਾਡੀ ਬੋਡੀ ਬਿਲਡਿੰਗ ਦੀ ਹੋਵੇ, ਹੋਰ ਵੀ ਕਿਸੇ ਵੀ ਤੁਸੀਂ ਗੇਮ ਕਰਦੇ ਹੋ, ਤੁਹਾਡੀ ਉਹਦੇ ਵਿੱਚ ਵੀ ਅਸੀਂ ਹੈਲਪ ਕਰਾਂਗੇ।
ਦੱਤਾ ਜੀ, ਕਾਫੀ ਨਾਮ ਸੁਣਿਆ ਤੁਹਾਡਾ ਦੱਤਾ ਫਿਟਨੈਸ ਜਿਮ, ਕਾਫੀ ਮੁੰਡੇ ਜਿਹੜੇ ਤੁਸੀਂ ਤਿਆਰ ਕੀਤੇ ਆ, ਤਾਂ ਕੰਪੀਟੀਸ਼ਨ ਵੀ ਉਹਨਾਂ ਵੱਲੋਂ ਜਿਹੜੇ ਕਰਵਾਏ ਗਏ, ਜਿੱਤ ਕੇ ਵੀ ਆਉਂਦੇ ਆ, ਫਸਟ ਸੈਕਿੰਡ ਦੇ ਥਰਡ ਦੇ ਵੀ ਆਉਂਦੇ ਆ। ਇਹ ਕਿੰਨੇ ਕੁ ਹੁਣ ਤੱਕ ਜਿਹੜੇ ਮੁੰਡੇ ਆ ਜਿਨ੍ਹਾਂ ਵੱਲੋਂ ਕੰਪੀਟੀਸ਼ਨ ਕੀਤਾ ਗਿਆ, ਕਿੰਨੇ ਕੁ ਤੁਹਾਡੇ ਨੂੰ ਜਿਹੜੀ ਖੁਸ਼ੀ ਜਿਹੜੀ ਮਹਿਸੂਸ ਹੋਈ?
ਭਾਜੀ, ਆਪਣੇ ਹੁਣ ਤੱਕ 50 ਤੋਂ ਪਲੱਸ ਮੁੰਡੇ ਹੋਣੇ ਆ ਜਿਹੜੇ ਆਰਮ ਰੈਸਲਿੰਗ ਪੰਜੇ ਦੀ ਗੇਮ ਆ, ਉਹਦੇ ਵਿੱਚ ਵੀ ਖੇਡੇ ਆ, ਪਾਵਰ ਲਿਫਟਿੰਗ 'ਚ ਵੀ ਖੇਡੇ, ਡੈਡ ਲਿਫਟਿੰਗ 'ਚ ਵੀ ਖੇਡੇ। ਆਪਣੇ ਆਪਣੇ ਬੋਡੀ ਬਿਲਡਿੰਗ ਦੇ ਵਿੱਚ 6 ਮੁੰਡੇ ਗੇਮ ਕਰਦੇ ਆ ਇਸ ਵੇਲੇ ਆਪਣੇ, ਤੇ ਇਸ ਵੇਲੇ ਤੁਸੀਂ ਇਹਦੀ ਪ੍ਰੋਗਰੈਸ ਵੀ ਦੇਖ ਸਕਦੇ ਹੋ। ਇੱਕ ਵਾਰੀ ਤੁਸੀਂ ਆਓ, ਮੈਨੂੰ ਬਹੁਤ ਖੁਸ਼ੀ ਆ ਮੇਰੇ ਜਿੰਮ ਦੇ ਵਿੱਚੋਂ ਮੁੰਡੇ ਤਿਆਰ ਹੋ ਰਹੇ ਆ। ਇਹ ਮਿਹਨਤੀ ਆ, ਇਹਨਾਂ ਦੀ ਮੈਂ ਫੁੱਲ ਸਪੋਰਟ ਕਰਦਾ। ਮੈਂ ਉਹਨਾਂ ਦੀ ਵੀ ਸਪੋਰਟ ਕਰੂੰਗਾ ਜਿਹੜੇ ਮਿਹਨਤ ਕਰਨ ਵਾਲੇ ਹੋਣਗੇ। ਮੈਂ ਫੀਸ ਵੀ ਨਹੀਂ ਲਊਂਗਾ ਉਹਨਾਂ ਕੋਲ। ਮੈਂ ਇੰਨਾ ਕਹਿਣਾ, ਜਿੱਥੇ ਬਾਕੀ ਮੈਂ ਸਪੋਰਟ ਕਰ ਸਕਦਾ, ਹੈਲਪ ਕਰ ਸਕਦਾ, ਉਹ ਵੀ ਕਰਾਂਗਾ। ਇੱਕ ਵਾਰੀ ਆਓ ਸਹੀ, ਸਾਨੂੰ ਮਿਲੋ ਸਹੀ ਆ ਕੇ, ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ। ਮਿਹਨਤ ਕਰਨ ਵਾਲਾ ਬੰਦਾ ਹੋਵੇ, ਅਸੀਂ ਉਹਦੀ ਸਪੋਰਟ ਕਰਾਂਗੇ ਭਾਜੀ।
ਦੱਤਾ ਜੀ, ਗੱਲ ਕਰੀਏ ਤਾਂ ਜਿਹੜੇ ਨੈਸ਼ਨਲ ਜਿਹੜੇ ਓਲੰਪਿਕ ਵਗੈਰਾ ਹੁੰਦੇ ਨੇ, ਇੰਟਰਨੈਸ਼ਨਲ ਹੁੰਦੇ ਕੰਪੀਟੀਸ਼ਨ, ਇਹਨਾਂ ਵੱਲ ਕਦੀ ਨਹੀਂ ਦੇਖਿਆ ਗਿਆ ਤੁਹਾਡੇ ਵੱਲੋਂ ਕੋਈ ਲੜਕਾ ਭੇਜਿਆ ਗਿਆ ਜਾਂ ਐਵੇਂ ਕਿਸੇ ਤਰ੍ਹਾਂ ਦੀ ਕੋਈ ਐਕਸਰਸਾਈਜ਼?
ਭਾਜੀ, ਉਹਦੇ ਲਈ ਬਹੁਤ ਲੰਬਾ ਟਾਈਮ ਚਾਹੀਦਾ ਵਾ। ਮੁੰਡੇ ਜਾਣਗੇ ਪੰਜਾਬ ਤੱਕ, ਪੰਜਾਬ ਤੱਕ ਤੇ ਖੇਡ ਆਏ ਆ ਮੇਰੇ ਮੁੰਡੇ। ਹੁਣ 2026 ਦੇ ਵਿੱਚ ਲਾਸਟ ਤੱਕ ਇਹ ਤੁਹਾਨੂੰ ਇੰਡੀਆ ਦੀਆਂ ਸਟੇਜਾਂ ਉੱਤੇ ਖਲੋਤਾ ਨਜ਼ਰ ਆਏਗਾ। ਪੰਜਾਬ ਦੇ ਵੱਡੇ ਵੱਡੇ ਕੰਪੀਟੀਸ਼ਨ, ਇੰਡੀਆ ਲੈਵਲ ਦੇ ਕੰਪੀਟੀਸ਼ਨ ਇਹ ਖੇਡੇਗਾ। ਹੋਰ ਆਪਣੇ ਮੁੰਡੇ ਅੱਗੇ ਉਹ ਵੀ ਖੇਡਣਗੇ ਨਾਲ। ਬਹੁਤ ਖੁਸ਼ੀ ਆ ਮੈਨੂੰ ਇਹ ਚੀਜ਼ ਦੀ ਵੀ ਇਹ ਮਿਹਨਤ ਕਰਦੇ ਪਏ ਆ ਤਾਂ ਮੈਂ ਸਪੋਰਟ ਕਰਦਾ ਪਿਆ ਤੇ ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਆਪਾਂ ਇਹਨਾਂ ਨੂੰ।
ਦੱਤਾ ਜੀ, ਗੱਲ ਕਰੀਏ ਤਾਂ ਕਈ ਵਾਰ ਜਿਹੜੇ ਨੌਜਵਾਨ ਆ ਥੋੜ੍ਹੇ ਦਿਨ ਐਕਸਰਸਾਈਜ਼ ਲਗਾਉਂਦੇ ਨੇ, ਫਿਰ ਬਹਿ ਜਾਂਦੇ ਨੇ ਘਰ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਐਕਸਰਸਾਈਜ਼ ਜਿਹੜੀ ਲਗਾਤਾਰ ਜਾਰੀ ਰੱਖਣੀ ਚਾਹੀਦੀ?
ਆ ਜਿਹੜੇ 1 ਮਹੀਨਾ, 2 ਮਹੀਨਾ, 3 ਮਹੀਨੇ ਮੁੰਡੇ ਆਉਂਦੇ ਆ ਨਾ, ਉਹ ਸਿਰਫ ਇੱਕ ਫੋਟੋਆਂ ਖਿੱਚਣ ਲਈ ਆਉਂਦੇ ਆ, ਫਾਲਤੂ ਰੀਲਾਂ ਲਈ ਆਉਂਦੇ, ਉਹ ਕੁਛ ਨਹੀਂ ਕਰ ਪਾਉਂਦੇ। ਉਹ ਜਿਵੇਂ ਕਹਿੰਦੇ ਨਾ ਬਰਸਾਤੀ ਡੱਡੂ ਨਿਕਲਦੇ, ਇਹ ਉਹ ਚੀਜ਼ ਆ। ਜਿਹੜਾ ਬੰਦਾ ਘੱਟ ਤੋਂ ਘੱਟ ਸਾਲ 2 ਸਾਲ ਮਿਹਨਤ ਨਹੀਂ ਲਾਏਗਾ ਕੰਟੀਨਿਊ, ਉਹਦੀ ਕੋਈ ਗਰੋਥ ਨਹੀਂ ਹੋਣੀ। ਕੋਈ ਵੀ ਮੁੰਡਾ ਜੇ ਜਿੰਮ ਸ਼ੁਰੂ ਕਰਦਾ ਆ, ਘੱਟ ਤੋਂ ਘੱਟ 1 ਸਾਲ 1.5 ਸਾਲ ਜਿੰਮ ਨੂੰ ਦਵੇ, ਉਹਨੂੰ ਜੋ ਉਹਦੀ ਬੋਡੀ ਵਿੱਚੋਂ ਪ੍ਰੋਗਰੈਸ ਨਜ਼ਰ ਆਏਗੀ, ਜੋ ਉਹਨੂੰ ਚੇਂਜ ਨਜ਼ਰ ਆਉਣਗੇ, ਉਹ ਕਦੇ ਵੀ ਜਿੰਮ ਨਹੀਂ ਛੱਡੇਗਾ। ਉਹਦੀ ਹਰ ਪਾਸੇ ਤਾਰੀਫ ਹੋਏਗੀ, ਉਹ ਚੇਂਜ ਡਿਫਰੈਂਟ ਨਜ਼ਰ ਆਏਗਾ। ਹੁਣ ਜਿੰਮ ਵਾਲਾ ਬੰਦਾ ਕੋਈ ਹੋਵੇ, 100 ਬੰਦੇ ਲਾਈਨ ਸਿਰ ਖਲੋਤੇ ਹੋਣਗੇ ਨਾ, ਉਹ ਬੰਦਾ ਅਲੱਗ ਨਜ਼ਰ ਆਏਗਾ। ਤੇ ਜੇ ਤੁਸੀਂ ਕੁਝ ਅਲੱਗ ਨਜ਼ਰ ਆਉਣਾ ਚਾਹੁੰਦੇ ਜੇ, ਕੁਝ ਬਣਨਾ ਚਾਹੁੰਦੇ ਜੇ, ਤੁਹਾਨੂੰ ਉੱਠਣਾ ਪਏਗਾ, ਜਿੰਮ 'ਚ ਆਉਣਾ ਪਏਗਾ। ਕਿਸੇ ਵੀ ਜਿੰਮ 'ਚ ਜਾਓ, ਕੋਈ ਵੀ ਗੇਮ ਕਰੋ, ਭਲਵਾਨੀ ਕਰੋ, ਕਬੱਡੀ ਕਰੋ, ਗੇਮ ਕਰੋ, ਨਸ਼ਿਆਂ ਨੂੰ ਛੱਡੋ। ਨਸ਼ਿਆਂ 'ਚ ਕੱਖ ਨਹੀਂ। ਨਸ਼ੇ ਵਾਲਾ ਬੰਦਾ 100 ਬੰਦਿਆਂ 'ਚ ਨਸ਼ੇੜੀ ਨਜ਼ਰ ਆਉਂਦਾ, ਮਿਹਨਤ ਵਾਲਾ ਬੰਦਾ 100 ਬੰਦਿਆਂ 'ਚ ਮਿਹਨਤ ਵਾਲਾ ਨਜ਼ਰ ਆਉਂਦਾ। ਤੁਹਾਨੂੰ ਇਹ ਉੱਠਣਾ ਪੈਣਾ, ਮਿਹਨਤ ਕਰਨੀ ਪੈਣੀ।
ਇਹ ਨਾ ਸੋਚੋ ਤੁਹਾਨੂੰ ਡੱਬੇ ਖਾਣੇ ਪੈਣੇ ਆ, ਤੁਹਾਨੂੰ ਬਹੁਤ ਕੁਝ ਕਰਨਾ ਪੈਣਾ। ਤੁਸੀਂ ਉੱਠ ਕੇ ਮਿਹਨਤ ਤੇ ਕਰੋ, ਇੱਕ ਵਾਰੀ ਆ ਕੇ ਨੈਚੁਰਲ ਕਰੋ ਤੇ ਸਹੀ, ਘੱਟ ਤੋਂ ਘੱਟ ਦੌੜ ਲਾਉਣੀ ਸ਼ੁਰੂ ਕਰੋ, ਡੰਡ ਮਾਰਨੇ ਸ਼ੁਰੂ ਕਰੋ, ਉੱਠੋ ਸਹੀ। ਜਿੰਨਾ ਚਿਰ ਤੁਸੀਂ ਉੱਠੋਗੇ ਨਹੀਂ, ਤੁਸੀਂ ਕੁਝ ਨਹੀਂ ਕਰ ਸਕਦੇ।
ਦੱਤਾ ਜੀ, ਗੱਲ ਕਰੀਏ ਤਾਂ ਕਿਸ ਤਰ੍ਹਾਂ ਜਿਹੜੀ ਇਹਨਾਂ ਨੂੰ ਐਕਸਾਈਜ਼ ਜਿਹੜੀ ਤੁਸੀਂ ਕਰਵਾਈ ਜਾਂਦੀ ਤੁਹਾਡੇ ਵੱਲੋਂ? ਕਈ ਵਾਰ ਐਕਸਾਈਜ਼ ਜਿਹੜੀ ਗਲਤ ਵੀ ਲੱਗ ਜਾਂਦੀ ਆ, ਡਾਂਟਿਆ ਵੀ ਜਾਂਦਾ ਕਈ ਵਾਰੀ, ਜਾਂ ਦਬਕਾ ਦੁਬਕਾ ਮਾਰਿਆ ਜਾਂਦਾ, ਜਾਂ ਬੈਲਟਾਂ ਦੇ ਨਾਲ ਵੇਖਿਆ ਕਈ ਵਾਰੀ ਵੀਡੀਓ ਹੁੰਦੀ ਆ, ਕੋਚ ਜਿਹੜੇ ਬੈਲਟਾਂ ਦੇ ਨਾਲ ਵੀ ਕੁੱਟਦੇ ਨੇ।
ਭਾਜੀ, ਇਹ ਤੇ ਇਹਨਾਂ ਨੂੰ ਪਤਾ, ਅਸੀਂ ਵੀਡੀਓ ਨਹੀਂ ਪਾਉਂਦੇ, ਪਰ ਆਹ ਬੈਲਟਾਂ ਪਈਆਂ ਹੋਈਆਂ ਇਹਨਾਂ ਦੇ ਪਈਆਂ ਹੋਈਆਂ, ਕਈ ਵਾਰੀ ਬੜੀ ਵਾਰੀ ਇਹਨਾਂ ਨੂੰ ਡਾਂਟ ਪਈ ਹੋਈ ਆ। ਜੇ ਇੱਥੇ ਤੱਕ ਆਏ ਆ ਨਾ, ਮੇਰਾ ਇਹਨਾਂ ਮਗਰ ਜ਼ੋਰ ਵੀ ਬੜਾ, ਇਹਨਾਂ ਨੇ ਮੇਰੇ ਕੋਲ ਗਾਲਾਂ ਵੀ ਖਾਧੀਆਂ ਹੋਈਆਂ ਵਾ, ਪਰ ਇਹ ਭੱਜੇ ਕਿਉਂ ਨਹੀਂ? ਇਹਨਾਂ ਨੇ ਕੁਝ ਕਰਨਾ ਸੀ, ਇਹ ਮਿਹਨਤੀ ਆ, ਇਹ ਤਾਂ ਟਿਕੇ ਹੋਏ ਅੱਜ ਤੱਕ। ਜਿਹੜੇ 2-3 ਮਹੀਨਿਆਂ ਵਾਲੇ ਜਿਨ੍ਹਾਂ ਨੂੰ ਲੱਗਦਾ ਨਾ ਉਸਤਾਦ ਦੀ ਗੱਲ ਦਾ ਗੁੱਸਾ, ਮੈਂ ਨਹੀਂ ਆ, ਮੈਂ ਚਲੋ ਮੈਂ ਕਹਿੰਦਾ ਵੱਡੇ ਵੱਡੇ ਉਸਤਾਦ, ਅਸੀਂ ਵੀ ਬੈਲਟਾਂ ਖਾਧੀਆਂ ਹੋਈਆਂ, ਮੈਂ ਆਪਣੇ ਉਸਤਾਦ ਕੋਲ ਬੈਲਟਾਂ ਖਾਧੀਆਂ ਹੋਈਆਂ। ਉਸਤਾਦ ਸਾਨੂੰ ਕਹਿੰਦਾ ਸੀ 6 ਪੁਸ਼ਅਪਸ ਲਾਣੇ ਆ, ਤੇ ਜੇ ਨਹੀਂ ਲੱਗਦੇ ਸੀ ਤੇ ਸਾਡੇ ਬੈਲਟਾਂ ਵੱਜਦੀਆਂ ਸੀ। ਸਾਨੂੰ ਉਹਨਾਂ ਵੱਲੋਂ ਜੇ ਅਸੀਂ 6 ਪੁਸ਼ਅਪਸ ਲਾ ਲੈਂਦੇ ਹਾਂ, ਸਾਨੂੰ ਕੁਛ ਨਾ ਕੁਛ ਗਿਫਟ ਦਿੱਤਾ ਜਾਂਦਾ ਸੀ। ਉਹੀ ਮੈਂ ਇਹਨਾਂ ਨਾਲ ਵੀ ਕਰਦਾ, ਮੈਂ ਇਹਨਾਂ ਨੂੰ ਕਹਿੰਦਾ ਤੁਸੀਂ ਕਰੋ, ਤੁਸੀਂ ਕੁਛ ਨਾ ਕੁਛ ਕਰੋ, ਮਿਹਨਤ ਕਰੋ। ਹੁਣ ਇਹ ਕੰਮ 'ਤੇ ਜਾਂਦਾ, 6 ਵਜੇ ਕੰਮ ਤੋਂ ਆਉਂਦਾ, 2 ਘੰਟੇ 1.5 ਘੰਟਾ ਰੈਸਟ ਕਰਕੇ 8 ਵਜੇ ਜਿੰਮ 'ਚ ਆ ਜਾਂਦਾ। 8 ਵਜੇ ਤੋਂ ਬਾਅਦ 10, 10:30 ਇਹ ਘਰੇ ਜਾਂਦਾ। 2 ਘੰਟਾ ਹਾਰਡ ਵਰਕ। ਮੈਂ ਇਹਨਾਂ ਦੇ ਨਾਲ ਖਲੋ ਕੇ, ਜਦੋਂ ਕੰਪੀਟੀਸ਼ਨ ਹੁੰਦਾ, ਮੈਂ ਇਹਨਾਂ ਦੇ ਨਾਲ ਹੁੰਦਾ ਜਿੰਮ ਦੇ ਵਿੱਚ। ਇਹਨਾਂ ਨੂੰ ਮੈਂ ਖੁਦ ਵਰਕਆਊਟ ਕਰਵਾਉਣਾ, ਪੋਜ਼ਿੰਗ ਕਰੀਦੀ ਆ, ਕਰੈਂਪਸ ਪੈਂਦੇ ਆ, ਇੰਨੀਆਂ ਨਾੜਾਂ ਚੜ੍ਹਦੀਆਂ ਨਾ, ਪਾਣੀ ਬੰਦ ਹੋ ਜਾਂਦਾ। ਪਲੇਅਰ ਬੰਦਾ ਐਵੇਂ ਨਹੀਂ ਬਣ ਜਾਂਦਾ, ਬੜੀ ਮਿਹਨਤ ਆ। ਹਫਤਾ ਹਫਤਾ, 10-10 ਦਿਨ ਪਾਣੀ ਘੁੱਟ ਘੁੱਟ ਪਾਣੀ ਪੀਣਾ ਹੁੰਦਾ ਆ। ਇੰਨੀ ਗਰਮੀ ਸੀ ਨਾ, 12 ਤਰੀਕ ਨੂੰ ਕੰਪੀਟੀਸ਼ਨ, ਇਹਦੀ ਫਸਟ ਪਲੇਸ ਆਈ। ਕਿਉਂ ਆਈ ਆ? ਇਹਦੀ ਮਿਹਨਤ ਆ। ਇਹਨੇ ਇੱਕ ਹਫਤਾ ਪਾਣੀ ਸਿਰਫ ਬੁੱਲ ਗਿੱਲੇ ਕਰਦਾ ਸੀ, ਪਾਣੀ ਨਹੀਂ ਪੀਂਦੇ ਸੀ, ਤਾਂ ਜਾ ਕੇ ਇੰਨਾ ਨਿਖਰ ਕੇ ਆਉਂਦੇ ਆ। ਇਹ। ਇਹ ਨਹੀਂ ਆ ਵੀ ਐਵੇਂ ਹਵਾ 'ਚ ਸਰੀਰ ਬਣ ਗਏ ਆ, ਬੜੀ ਮਿਹਨਤ ਆ, ਬੜੀ ਡਾਂਟ ਆ, ਇਹਨਾਂ ਦੀ ਮਿਹਨਤ ਆ, ਤਾਂ ਇਹ ਇੱਥੇ ਖਲੋਤੇ ਹੋਏ ਆ। ਇਹਨਾਂ ਨੇ ਟਾਈਮ ਦਿੱਤਾ। 2021 ਦਾ ਮੇਰੇ ਕੋਲ ਹੈਗਾ ਰੈਗੂਲਰ। ਇਹ ਜਦੋਂ ਮੇਰੇ ਕੋਲ ਆਇਆ ਸੀ, ਇਹ 8ਵੀਂ 9ਵੀਂ ਕਲਾਸ 'ਚ ਸੀ ਜਦੋਂ ਮੇਰੇ ਕੋਲ ਆਇਆ ਸੀ। ਅੱਜ ਉਸ ਤੋਂ ਬਾਅਦ ਚਲੋ ਸਾਡਾ ਜਿੰਮ ਬੰਦ ਹੋ ਗਿਆ, ਇਹਦੀ ਵੀ ਮਿਹਨਤ ਛੁੱਟ ਗਈ। ਉਸ ਤੋਂ ਬਾਅਦ 21 ਦੇ ਵਿੱਚ ਆਪਾਂ ਜਿੰਮ ਖੋਲ੍ਹਿਆ ਦੁਬਾਰਾ, 21 ਤੋਂ ਲੈ ਕੇ ਹੁਣ ਤੱਕ ਰੈਗੂਲਰ ਮੇਰੇ ਨਾਲ ਆ। ਬੜੇ ਵਧੀਆ ਕੰਪੀਟੀਸ਼ਨ ਖੇਡੇ ਆ। ਪਹਿਲੇ ਆਪਣੀ ਸੈਕਿੰਡ ਥਰਡ ਪਲੇਸ, ਇੱਕ ਵਾਰੀ ਥਰਡ ਆਈ, ਬਾਅਦ ਚੋਂ ਸੈਕਿੰਡ ਆਉਂਦੀ ਰਹੀ। ਹੁਣ ਅਸੀਂ ਬੋਡੀ ਦੀ ਬਹੁਤ ਸੋਹਣੀ ਪ੍ਰੋਗਰੈਸ ਹੋਈ ਆ, ਬਹੁਤ ਸੋਹਣੀ ਗਰੋਥ ਹੋਈ ਆ। ਹੁਣ ਐਰਕੀ ਸਾਡੀ ਆ 12 ਤਰੀਕ ਨੂੰ ਫਸਟ ਪਲੇਸ ਆਈ ਆ। ਹੁਣ ਆਪਾਂ ਖੇਡਦੇ ਹਾਂ ਵੱਡੇ ਕੰਪੀਟੀਸ਼ਨ, ਪੰਜਾਬ ਲੈਵਲ 'ਤੇ ਪਹਿਲਾਂ ਖੇਡ ਚੁੱਕੇ ਹਾਂ। ਹੁਣ ਸਾਨੂੰ ਆ ਵੀ ਆਪਾਂ ਵੱਡੇ ਵਧੀਆ ਕੰਪੀਟੀਸ਼ਨ ਖੇਡੀਏ। ਹੁਣ ਨੈਕਸਟ ਮੰਥ ਇੱਕ ਹੋਰ ਕੰਪੀਟੀਸ਼ਨ ਆ ਰਿਹਾ, ਹੁਣ ਆਪਾਂ ਉਹਦੀ ਤਿਆਰੀ ਕਰਾਂਗੇ, ਤੁਹਾਨੂੰ ਫਿਰ ਮਿਲਾਂਗੇ ਤੇ ਕੋਸ਼ਿਸ਼ ਹੋਏਗੀ ਉੱਥੇ ਵੀ ਫਸਟ ਪਲੇਸ ਆਵੇ ਤੇ ਆਪਣੇ ਜਿੰਮ ਦੇ ਘੱਟ ਤੋਂ ਘੱਟ 5-6 ਮੁੰਡੇ ਖੇਡਣ ਉਹ ਕੰਪੀਟੀਸ਼ਨ 'ਤੇ। ਤੁਹਾਨੂੰ ਵਿਖਾਵਾਂਗੇ ਵੀ ਸਾਰੇ ਜਣੇ ਆਪਾਂ ਇੱਥੇ ਦੁਬਾਰਾ ਇੰਟਰਵਿਊ ਕਰਾਂਗੇ ਤੁਹਾਨੂੰ।
ਦੱਤਾ ਜੀ, ਕਿਸ ਤਰ੍ਹਾਂ ਦਾ ਹੁੰਦਾ ਜਦੋਂ ਕੰਪੀਟੀਸ਼ਨ ਆਉਂਦਾ ਲਾਗੇ, ਤਾਂ ਕਿਸ ਤਰ੍ਹਾਂ ਦਾ ਫੀਲ ਹੁੰਦਾ? ਇਹ ਵੀ ਟੈਨਸ਼ਨ ਹੁੰਦੀ ਆ ਕਿ ਬੱਚੇ ਮੇਰੇ ਜਿਹੜੇ ਤਿਆਰ ਕੀਤੇ ਨੌਜਵਾਨ ਕਿਤੇ ਕਿਸੇ ਪੇਸ਼ੇ ਤੋਂ ਰਹਿ ਨਾ ਜਾਣ।
ਇਹ ਤੇ ਜਦੋਂ ਭਾਜੀ ਕੰਪੀਟੀਸ਼ਨ ਆਂਦਾ ਨਾ ਲਾਗੇ ਤੇ ਮੈਨੂੰ ਇਹਨਾਂ ਉੱਤੇ ਚੜ੍ਹ ਕੇ ਰਹਿਣਾ ਪੈਂਦਾ। ਜੇ ਛੁੱਟੀ ਵੀ ਮਾਰਨ, ਮੈਂ ਫੋਨ ਕਰਕੇ ਬੁਲਾਉਂਦਾ ਇਹਨਾਂ ਨੂੰ, ਜਿੰਮ 'ਚ ਆਓ, ਕੰਪੀਟੀਸ਼ਨ ਆ। ਇਹਨਾਂ ਦੀ ਡਾਈਟ ਵੱਲੋਂ ਇਹਨਾਂ ਨੂੰ ਮੈਂ ਕਹਿੰਦਾ ਡਾਈਟ ਆਹ ਖਾਓ, ਆਹ ਖਾਓ, ਇਹ ਬੰਦ ਕਰ ਦਿਓ। ਇਹਨਾਂ ਦੀ ਵੀ ਮਿਹਨਤ ਆ, ਸਾਡੀ ਵੀ ਮਿਹਨਤ ਆ ਤੇ ਸਾਡੀ ਮਿਹਨਤ ਇਹਨਾਂ ਦੇ ਜਦੋਂ ਗੋਲਡ ਆਂਦਾ ਆ, ਜਦੋਂ ਸਿਲਵਰ ਆਂਦਾ, ਸਾਡੀ ਮਿਹਨਤ ਉੱਥੇ ਸਫਲ ਹੋ ਜਾਂਦੀ ਆ। ਇਹਨਾਂ ਦੀ ਮਿਹਨਤ ਜਦੋਂ ਇਹਨਾਂ ਨੂੰ ਸਿਲਵਰ ਆਂਦਾ, ਗੋਲਡ ਆਂਦਾ, ਇਹਨਾਂ ਦੀ ਸਫਲ ਹੋ ਜਾਂਦੀ। ਜਦੋਂ ਕੋਈ ਤਾਰੀਫ ਕਰਦਾ, ਇਹ ਪੈਸੇ ਲੱਗਦੇ ਨਾ ਉੱਤੇ, ਪੈਸੇ ਅਲੱਗ ਚੀਜ਼ ਆ ਭਾਜੀ। ਆ ਮਿਹਨਤ ਜਦੋਂ ਕੋਈ ਤਾਰੀਫ ਕਰ ਦਿੰਦਾ ਨਾ, ਸਾਡੇ ਸਾਰੇ ਪੈਸੇ ਪੂਰੇ ਹੋ ਜਾਂਦੇ। ਜਦੋਂ ਕੋਈ ਕਹਿੰਦਾ ਨਾ ਤੁਸੀਂ ਵਧੀਆ ਲੱਗਣ ਡੇ ਹੋ, ਤੁਸੀਂ ਤਗੜੇ ਲੱਗਣ ਡੇ ਹੋ, ਤਾਂ ਦੇਖੋ ਡਿਫਰੈਂਟ ਨਜ਼ਰ ਆਈਦਾ। ਜਿਮ ਵਾਲਾ ਬੰਦਾ ਕੋਈ ਵੀ ਹੋਏਗਾ ਨਾ, ਉਹ ਤੁਹਾਨੂੰ ਡਿਫਰੈਂਟ ਹੀ ਨਜ਼ਰ ਆਏਗਾ। ਭਲਵਾਨੀ ਕਰਦਾ ਬੰਦਾ ਤੁਹਾਨੂੰ ਡਿਫਰੈਂਟ ਨਜ਼ਰ ਆਏਗਾ। ਐਸੇ ਕਰਕੇ ਕਹੀਦਾ ਵਾ, ਨਸ਼ੇ ਤਿਆਗੋ, ਹੁਣ ਤਾਂ ਜਾਗੋ, ਉੱਠੋ, ਆਪਣੇ ਮਾਂ ਪਿਓ ਨੂੰ ਨਾ ਟੈਨਸ਼ਨ ਪਾਓ ਇੰਨੀ। ਨਸ਼ਿਆਂ ਦੇ ਵਿੱਚ ਤੁਸੀਂ ਇੰਨੇ ਪੈਸੇ ਲਾ ਰਹੇ ਹੋ ਨਾ, ਤੇ ਜਿੰਮ 'ਚ ਆਓ, ਤੁਸੀਂ ਸਿਰਫ ਫੀਸ ਦੇਣੀ ਆ, ਤੇ ਜਿਹੜਾ ਫੀਸ ਨਹੀਂ ਵੀ ਦੇ ਸਕਦਾ ਨਾ, ਅਸੀਂ ਉਹਨੂੰ ਵੀ ਇਹ ਲੈਵਲ ਤੱਕ ਲੈ ਕੇ ਆਵਾਂਗੇ, ਅਸੀਂ ਉਹਦੀ ਫੁੱਲ ਸਪੋਰਟ ਕਰਾਂਗੇ। ਮੈਂ ਇੱਥੇ ਬੈਠਾ, ਸਾਹਿਲ ਦੱਤਾ ਮੇਰਾ ਨਾਂ, ਦੱਤਾ ਫਿਟਨੈਸ ਜਿਮ ਆਪਣਾ ਆ। ਤੁਸੀਂ ਇੱਥੇ ਆਓ, ਸਾਨੂੰ ਮਿਲੋ, ਸਾਡੇ ਨਾਲ ਵਿਜ਼ਿਟ ਕਰੋ। ਤੁਹਾਨੂੰ ਕੋਈ ਟੈਨਸ਼ਨ ਨਹੀਂ ਪਾਵਾਂਗੇ, ਸਪਲੀਮੈਂਟ ਖਾਓ, ਇਹ ਖਾਓ, ਉਹ ਖਾਓ। ਤੁਹਾਨੂੰ ਨੈਚੁਰਲ ਡਾਈਟ ਦੇ ਉੱਤੇ ਰੱਖਾਂਗੇ। ਤੁਹਾਨੂੰ ਨੋਰਮਲ ਫਰੂਟ, ਸਬਜ਼ੀਆਂ, ਰੋਟੀ, ਬਸ ਦੇਸੀ ਘਿਓ, ਇਹੋ ਚੀਜ਼ਾਂ ਚੱਲਣਗੀਆਂ। ਕੁਛ ਤੁਹਾਨੂੰ ਸਪੈਸ਼ਲ ਨਹੀਂ ਦੱਸਾਂਗੇ, ਸਿਰਫ ਤੁਹਾਨੂੰ ਆਉਣਾ ਪੈਣਾ ਸਾਡੇ ਕੋਲ।
ਤੇ ਲਾਸਟ ਵਾਰ, ਜਿਸ ਤਰ੍ਹਾਂ ਕੰਪੀਟੀਸ਼ਨ ਜਿੱਤਦੇ ਨੇ, ਉੱਥੋਂ ਦਾ ਉਹਨਾਂ ਨੂੰ ਜਿਹੜਾ ਮੈਡਲ ਵਗੈਰਾ, ਰਾਸ਼ੀ ਜਿਹੜੀ ਨਗਦ ਕੈਸ਼ ਜਿਹੜੀ ਮਿਲ ਜਾਂਦੀ ਹੈ, ਤੁਹਾਡੇ ਵੱਲੋਂ ਕੀ ਗਿਫਟ ਦਿੱਤਾ ਜਾਂਦਾ ਹੈ?
ਮੇਰੇ ਵੱਲੋਂ ਤੇ ਇਹਨਾਂ ਨਾਲ ਸਪੋਰਟ ਖਲੋਤਾ ਆ, ਮੇਰੀ ਤੇ ਹਰ ਵੇਲੇ ਇਹਨਾਂ ਨੂੰ ਸਪੋਰਟ ਆ। ਜਿੱਥੇ ਇਹ ਕਹਿਣ ਉੱਥੇ ਮੈਂ ਨਾਲ ਖਲੋਤਾ, ਜਿੱਥੇ ਲੋੜ ਆ। ਜੇ ਕਿਤੇ ਇਹਨਾਂ ਨੂੰ, ਚਲੋ ਪੈਸੇ ਦੀ ਕੀ ਗੱਲ ਕਰਦੀ, ਕਿਸੇ ਵੀ ਚੀਜ਼ ਦੀ ਲੋੜ ਆ, ਮੈਂ ਨਾਲ ਹੀ ਹੈਗਾ ਇਹਨਾਂ ਦੇ। ਤੇ ਜਦੋਂ ਅਸੀਂ ਆਉਂਦੇ ਆ, ਜਿੱਤ ਕੇ ਆਉਂਦੇ, ਅਸੀਂ ਉਹ ਖੁਸ਼ੀ ਵੀ ਮਨਾਉਂਦੇ, ਅਸੀਂ ਉਹਨੂੰ ਇੱਕ ਦਿਨ ਚੀਟ ਮੀਲ ਵੀ ਕਰ ਦਈਦਾ, ਅਸੀਂ ਸੈਲੀਬ੍ਰੇਟ ਵੀ ਕਰਦੇ ਆ। ਐਰਕੀ ਅਸੀਂ ਜਿੱਤ ਗਏ, ਅਸੀਂ ਸੈਲੀਬ੍ਰੇਟ ਵੀ ਕੀਤਾ ਵਾ ਵੀ ਅਸੀਂ ਜਿੱਤੇ ਆ।
ਕੀ ਅਪੀਲ ਕਰਨਾ ਚਾਹੁੰਦੇ ਨੌਜਵਾਨ?
ਮੈਂ ਇਹੀ ਅਪੀਲ ਕਰਨਾ ਚਾਹੂੰਗਾ ਨੌਜਵਾਨਾਂ ਨੂੰ, ਹੱਥ ਜੋੜ ਕੇ ਅਪੀਲ ਆ, ਮੇਰੇ ਭਰਾ, ਆ ਛੱਡ ਦਿਓ, ਗਲਤ ਕੰਮ ਛੱਡ ਦਿਓ। ਸਾਨੂੰ ਵੇਖੋ, ਚਲੋ ਅਸੀਂ ਨਿਮਾਣੇ ਜੇ, ਸਾਡੇ ਤੋਂ ਉੱਤੇ ਵੀ ਬੜੇ ਆ। ਤੁਹਾਡੇ ਲਾਗੇ ਜਿਹੜਾ, ਤੁਸੀਂ ਉਹਨੂੰ ਵੇਖੋ ਜਿਹੜਾ ਗੇਮ ਕਰਦਾ, ਕੋਈ ਵੀ ਗੇਮ ਕਰਦਾ। ਤੁਸੀਂ ਇਹ ਛੱਡੋ ਨਸ਼ੇ ਪੱਤੇ। ਜਿਹੜਾ ਮੇਰੇ ਲਾਗੇ ਆ, ਮਜੀਠਾ ਰੋਡ, ਨੌਸ਼ਹਿਰਾ ਪੰਡੋਰੀ, ਨੰਗਲੀ, ਇਹਦੇ ਤੁੰਗਾ ਵਾਲੇ ਪਾਸੋਂ, ਜਿਹੜਾ ਫੀਸ ਨਹੀਂ ਦੇ ਸਕਦਾ ਨਾ, ਚਾਹੇ ਉਹਨੂੰ ਜੇ ਸ਼ੌਂਕ ਵੀ ਆ, ਉਹ ਸਕੂਲ ਦਾ ਬੱਚਾ ਵੀ ਆ, ਉਹਨੂੰ ਘਰੋਂ ਪੈਸੇ ਨਹੀਂ ਮਿਲਦੇ, ਉਹ ਮੈਨੂੰ ਮਿਲੇ ਆ ਕੇ, ਮੈਂ ਉਹਦੀ ਵੀ ਸਪੋਰਟ ਕਰਾਂਗਾ।
ਠੀਕ, ਧੰਨਵਾਦ। ਤਾਂ ਗੱਲਬਾਤ ਕੀਤੀ ਤਾਂ ਕੋਚ ਸਾਹਿਬ ਦਾ ਕਹਿਣਾ ਆ ਕਿ ਜਿਹੜੇ ਨੌਜਵਾਨ ਜਿਹੜੇ ਆ ਨਸ਼ਾ ਛੱਡੋ ਤਾਂ ਜਿੰਮ ਵੱਲ ਜਿਹੜਾ ਧਿਆਨ ਦਿਓ। ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਕੋਈ ਫੀਸ ਵਗੈਰਾ ਨਹੀਂ ਦੇ ਸਕਦਾ ਗਰੀਬ ਪਰਿਵਾਰ ਦਾ, ਜੇ ਉਹਨੂੰ ਸ਼ੌਂਕ ਹੈ ਸਰੀਰ ਬਣਾਉਣ ਦਾ, ਤਾਂ ਉਹ ਦੱਤਾ ਜਿੰਮ ਤੇ ਨਾਲ ਸੰਪਰਕ ਕਰੇ, ਇੱਥੇ ਆ ਕੇ ਜਿਹੜੀ ਆ ਆਪਣੀ ਐਕਸਰਸਾਈਜ਼ ਲਗਾਏ। ਅੰਮ੍ਰਿਤਸਰ ਤੋਂ ਕੈਮਰਾਮੈਨ ਜਗਜੀਤ ਸਿੰਘ ਦੇ ਨਾਲ ਰਿਪੋਰਟਰ ਵਿਨੋਦ ਕੁਮਾਰ, lokraaj tv.